ਨਕੋਦਰ ਦੇ ਵਿੱਚ। ਮਤਲਬ ਇਹ ਆ ਮੁਹੰਮਦ ਮੋਮਨ ਦੀ ਦਰਗਾਹ। ਉਹਨਾਂ ਨੇ ਇੱਕ ਚੋਰ ਦੀ ਕਬਰ ਆ।
ਇਹ ਕਿਸੇ ਮੇਲ ਦੀ ਆ, ਬੰਦੇ ਦੀ ਆ, ਤੇ ਆਹ ਫੀਮੇਲ ਦੀ ਹੋ ਸਕਦੀ।
ਵੀ ਏਦਾਂ ਆਪਾਂ ਖਰਾਬ ਨਾ ਕਰੀਏ, ਰੱਖਣਾ ਵਾ, ਹੈਨਾ, ਇਹਨੂੰ ਖਰਾਬ ਨਹੀਂ ਕਰਨਾ। ਸੋ ਮੱਲੋ ਇਹ ਆ ਮੁਹੰਮਦ ਮੋਮਨ ਦੀ ਮਜ਼ਾਰ। ਸ਼ੇਅਰ ਕਰ ਦਿਓ ਵੀਡੀਓ ਨੂੰ ਸਾਰੇ ਬੰਨੇ। ਸੋ ਮੱਲੋ ਅੱਜ ਆਪਾਂ ਆਏ ਹੋਏ ਆ ਨਕੋਦਰ ਦੇ ਵਿੱਚ। ਨਕੋਦਰ ਦੇ ਵਿੱਚ ਨਾ ਵੀ ਬਹੁਤ ਸੋਹਣੇ ਸੋਹਣੇ ਵੀ ਆਪਣੇ ਕਾਲ ਦੇ ਦਿੱਲੀ ਦੇ ਬਾਦਸ਼ਾਹ ਸ਼ਾਹਜਹਾਨ 1627 ਤੋਂ ਲਾ ਕੇ ਨਾ 1658 ਤੱਕ ਵੀ ਸ਼ਾਹਜਹਾਨ ਨੇ ਦਿੱਲੀ ਦੇ ਉੱਪਰ ਰਾਜ ਕੀਤਾ। ਤੇ ਵੀ ਯਾਨੀ ਕਿ ਉਦੋਂ ਜਿਹੜਾ ਰਾਜ ਸੀਗਾ ਨਾ ਵੀ ਉਹ ਦਿੱਲੀ ਤੋਂ ਲਾ ਕੇ ਤੇ ਲਾਹੌਰ ਤੱਕ ਇਹ ਸਾਰਾ ਹੀ ਰਾਜ ਇੱਕ ਸੀਗਾ। ਤੇ ਉਦੋਂ ਨਾ ਆਪਣੇ ਕਾਲ ਦੇ ਵਿੱਚ ਸ਼ਾਹਜਹਾਨ ਨੇ ਬਹੁਤ ਵਧੀਆ ਵਧੀਆ ਬਿਲਡਿੰਗਾਂ ਜਿਹੜੀਆਂ ਉਹ ਭਾਰਤ ਨੂੰ ਦਿੱਤੀਆਂ। ਆਜੋ ਆਪਾਂ ਥੋੜ੍ਹੀ ਗੱਲ ਉੱਪਰ ਕਰਦੇ ਜਾ ਕੇ। ਜਾਮਾ ਮਸਜਿਦ ਤੇ ਆਗਰੇ ਦਾ ਜਿਹੜਾ ਆ ਮਹਿਲ, ਜਿਹੜਾ ਕਿਲ੍ਹਾ ਬਣਾਇਆ ਆਗਰੇ ਦਾ, ਉਹਦੇ ਵਿੱਚ ਦੀਵਾਨੇ ਆਮ, ਦੀਵਾਨੇ ਖਾਸ, ਸੀਸ ਮਹਿਲ ਤੇ ਬਹੁਤ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਬਣਾਈਆਂ ਉਹਨਾਂ ਨੇ ਆਪਣੇ ਕਾਲ ਦੇ ਵਿੱਚ। ਤੇ ਉਹਨਾਂ ਦੇ ਵਿੱਚ ਨਾ ਜਿਸ ਬਿਲਡਿੰਗ ਨੇ ਉਹਨਾਂ ਨੂੰ ਅਮਰ ਕੀਤਾ ਵੀ ਉਹ ਹੈਗਾ ਆ ਆਗਰੇ ਦਾ ਤਾਜ ਮਹਿਲ। ਏਦਾਂ ਹੀ ਐ ਨੂੰ ਆ ਜਾਓ। ਆਗਰੇ ਦਾ ਜਿਹੜਾ ਤਾਜ ਮਹਿਲ ਆ ਨਾ, ਉਹਨੂੰ ਉਹਨਾਂ ਨੇ, ਉਸ ਬਿਲਡਿੰਗ ਨੇ ਸ਼ਾਹਜਹਾਨ ਨੂੰ ਯਾਨੀ ਕਿ ਅਮਰ ਕਰ ਦਿੱਤਾ। ਤੇ ਆਪਾਂ ਇੱਕ ਝਲਕ ਤੁਹਾਨੂੰ ਦਿਖਾਉਂਦੇ ਆ ਇੱਕ ਮਿੰਨੀ ਤਾਜ ਮਹਿਲ ਦੀ, ਮਿੰਨੀ ਤਾਜ ਮਹਿਲ। ਹਾਂਜੀ, ਵੇਖਿਆ ਨਜ਼ਾਰਾ? ਲੱਗਦੀ ਆ ਨਾ ਬਿਲਕੁਲ ਐਨ ਵੀ ਯਾਨੀ ਕਿ ਮਿੰਨੀ ਤਾਜ ਮਹਿਲ, ਹੈਨਾ। ਆਪਾਂ ਇਹਦੇ ਬਾਰੇ ਗੱਲ ਕਰਦੇ ਆਂ, ਬਿਲਡਿੰਗ ਦੇ ਬਾਰੇ ਗੱਲ ਕਰਦੇ ਆਂ ਤੇ ਨਾਲ ਨਾਲ ਇਹਨੂੰ ਅੰਦਰੋਂ ਵੀ ਦਿਖਾਵਾਂਗੇ, ਬਾਹਰੋਂ ਵੀ ਦਿਖਾਵਾਂਗੇ, ਹੈਨਾ। ਵੀ ਸਾਰੀ ਗੱਲਬਾਤ ਆਪਾਂ ਇਹਦੇ ਕਰਾਂਗੇ, ਹੈਨਾ। ਸੋ ਮੱਲੋ ਇਹ ਆ ਮੁਹੰਮਦ ਮੋਮਨ ਦੀ ਮਜ਼ਾਰ, ਜਿਹੜੇ ਨਾ ਮੁਗਲ ਕਾਲ ਦੇ ਵਿੱਚ ਸ਼ਾਹਜਹਾਨ ਦੇ ਵੇਲੇ ਦੇ ਵਿੱਚ ਵੀ ਯਾਨੀ ਕਿ ਤਾਨਪੁਰੇ ਦੇ ਬਹੁਤ ਵੱਡੇ ਉਸਤਾਦ ਸੀਗੇ ਤੇ ਉਹ ਨਕੋਦਰ ਦੇ ਰਹਿਣ ਵਾਲੇ ਸੀ, ਇੱਥੇ ਦੇ, ਨਕੋਦਰ ਇੱਥੇ ਦੇ ਰਹਿਣ ਵਾਲੇ ਸੀਗੇ ਤੇ ਇੱਥੇ ਹੀ ਫਿਰ ਇਹਨਾਂ ਦਾ ਯਾਨੀ ਕਿ ਦਫਨ ਕੀਤਾ ਗਿਆ ਇਹਨਾਂ ਨੂੰ। ਤੇ 1612 ਜਾਂ 13, 12-13 ਈਸਵੀ ਦੇ ਵਿੱਚ ਵੀ ਯਾਨੀ ਕਿ ਇਹ ਜਿਹੜਾ ਉਹਨਾਂ ਦਾ ਆ ਵੀ ਯਾਨੀ ਕਿ ਮਜ਼ਾਰ ਬਣੀ ਆ। ਤੇ ਆਪਾਂ ਇਹ ਮਜ਼ਾਰ ਨੂੰ ਵੇਖਦੇ ਆਂ ਵੀ ਦੇਖੋ ਇਹੋ ਨਾ ਵੀ ਮੁਗਲ ਕਾਲੀਨ ਵੀ ਇਸੇ ਤਰ੍ਹਾਂ ਬਣਾਉਂਦੇ ਹੁੰਦੇ ਸੀਗੇ।
ਮੁਗਲ ਕਾਲੀਨ ਇਸੇ ਤਰ੍ਹਾਂ ਵੀ ਜਾਣੀ ਕਿ ਉੱਪਰ ਆਰਚ ਦੇ ਕੇ ਤੇ ਇਦਾਂ ਇਹ ਬਣਾਉਂਦੇ ਹੁੰਦੇ ਸੀਗੇ। ਠੀਕ ਆ ਜੀ। ਇਹਨੂੰ ਹੁਣ ਅੰਦਰੋਂ ਨਾ ਬੰਦ ਕੀਤਾ ਆ ਵੀ ਅੰਦਰ ਆਉਣਾ ਜਾਣਾ ਮਨ੍ਹਾ ਆ। ਵੀ ਜਿਹੜੀ ਆਪਾਂ ਦੂਜੀ ਮਜ਼ਾਰ ਆ, ਉਹ ਤੁਹਾਨੂੰ ਅੰਦਰੋਂ ਦਿਖਾਵਾਂਗੇ। ਵੀ ਹੁਣ ਇਸ ਟਾਈਮ ਨਾ ਇਹੋ ਵੀ ਯਾਨੀ ਕਿ ਛੋਟੀ ਇੱਟ ਦੀ ਬਣੀ ਹੋਈ ਆ, ਛੋਟੀ ਇੱਟ ਤੇ ਚੂਨਾ ਪੱਥਰ ਨਾਲ ਇਹਦੇ ਲੱਗਾ ਹੋਇਆ ਵਾ। ਤੇ ਵੀ ਬਹੁਤ ਵਧੀਆ ਬਿਲਡਿੰਗ ਬਣੀ ਆ। ਮੈਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀਗਾ ਵੀ ਇਹ ਜਿਹੜੀਆਂ ਬਿਲਡਿੰਗਾਂ ਆ ਨਾ, ਵੀ ਇਹੋ ਤਕਰੀਬਨ 100 ਸਾਲ ਬਾਅਦ ਇਹਨਾਂ ਦੀ ਮਿਆਦ ਸ਼ੁਰੂ ਹੁੰਦੀ ਆ, ਹੈਨਾ। ਬਈ ਚੂਨਾ, ਇੱਟਾਂ ਦੀ ਕੇਰੀ ਤੇ ਨਾਲ ਨਾਲ ਇਹਦੇ ਗੁੜ ਜਾਂ ਸੀਰਾ ਤੇ ਨਾਲ ਉਹਦੇ ਪੈਂਦੀ ਹੁੰਦੀ ਸੀ ਮੇਥੀ ਤੇ ਨਾਲ ਮਾਂਹ ਦੀ ਦਾਲ, ਵੀ ਇਹ ਚੀਜ਼ਾਂ ਪਾਉਂਦੇ ਹੁੰਦੇ ਸੀ। ਤੇ ਬਿਲਡਿੰਗ ਦੇਖੋ ਕਿੰਨੀ ਅੱਜ ਤੱਕ ਵੀ ਇਦਾਂ ਹੀ ਆ। ਇਹ ਸ਼ਾਹਜਹਾਂ ਦੇ ਵੇਲੇ ਤੋਂ ਬਣੀ ਹੋਈ ਆ ਤੇ ਤਕਰੀਬਨ ਤਕਰੀਬਨ 400 ਸਾਲ ਪੁਰਾਣਾ ਇਤਿਹਾਸ ਵੀ ਇਹਦੇ ਲਾਗੇ ਛਾਗੇ ਸਾਰੀਆਂ ਬਿਲਡਿੰਗਾਂ ਬਣੀਆਂ ਵਾ। ਆਪਾਂ ਤਾਜ ਮਹਿਲ ਦੀ ਗੱਲ ਵੀ ਕਰਦੇ ਆ, ਪਹਿਲਾਂ ਇਹਨੂੰ ਦਿਖਾ ਲਈਏ ਪਹਿਲਾਂ ਸਾਰੇ ਬੰਨੇ ਘੁੰਮ ਕੇ ਆਪਾਂ। ਇਹਦੇ ਉੱਪਰ ਨਾ ਨਕਾਸ਼ੀ ਦਾ ਕੰਮ ਦੇਖੋ ਕਿੰਨਾ ਸੋਹਣਾ ਕੀਤਾ ਗਿਆ ਆ, ਹੈਨਾ। ਸਿਮਰਨ, ਉਹ ਉੱਥੇ ਮਾਰ ਬੁੱਗੇ ਉੱਪਰ ਲਾਗੇ ਹੋ ਜਾ, ਉਹ ਵਿਖਾਈਂ ਉੱਪਰ ਜ਼ੂਮ ਕਰਕੇ ਵਿਖਾਈਂ ਮਾੜਾ ਜਿਹਾ, ਲਾਗੇ ਹੋ ਜਾਓ ਇੱਥੇ।
ਸੋ ਮਤਲਬ ਬਹੁਤ ਸੋਹਣੇ ਤਰੀਕੇ ਦੇ ਨਾਲ ਬਣਾਇਆ ਹੋਇਆ ਵਾ ਔਰ ਪੇਂਟ ਵੇਖੋ, ਉਦੋਂ ਤੋਂ ਲਾ ਕੇ ਹੁਣ ਤੱਕ ਨਾ ਕਿੰਨਾ ਸੋਹਣਾ ਚਮਕਣ ਡਿਆ ਵਾ।
ਵੀ ਉਹ ਤੇ ਯਾਨੀ ਕਿ ਜਿੱਦਾਂ ਹੀਰੇ ਨੂੰ ਤਰਾਸ਼ਿਆ ਹੁੰਦਾ ਸੀ ਨਾ, ਦੀ ਛੱਤ ਬਣਾਈ ਗਈ ਹੈ।
ਤੇ ਇਹ ਜਿਹੜੇ ਮਕਬਰੇ ਆ ਨਾ, ਇਹ ਨਕੋਦਰ ਦੇ ਵਿੱਚ ਹੈਗੇ ਆ, ਸਿਵਲ ਹਸਪੀਟਲ ਦੇ ਲਾਗੇ।
ਅੱਜ ਤੱਕ ਵੀ ਐਨ ਉਦਾਂ ਹੀ ਆ
ਇਹ। ਜਲੰਧਰ ਤੋਂ ਤਕਰੀਬਨ ਨਾ 20 ਕਿਲੋਮੀਟਰ ਆ।
ਤੇ ਇੱਧਰ ਵੀ ਦਿਖਾ ਦਿਓ ਸਾਰੀ।
ਜਲੰਧਰ ਤੋਂ 20 ਕਿਲੋਮੀਟਰ, ਬਿਲਕੁਲ ਬੱਸ ਅੱਡੇ ਦੇ, ਨਕੋਦਰ ਦੇ ਬੱਸ ਅੱਡੇ ਦੇ ਬਿਲਕੁਲ ਲਾਗੇ। ਵੀ ਜੇ ਕਿਸੇ ਨੇ ਵੇਖਣ ਜਾਣਾ ਹੋਵੇ ਤੇ ਉਹ ਨਕੋਦਰ ਬੱਸ ਅੱਡੇ ਜਾ ਕੇ ਤੇ ਉਹ ਤੋਂ ਥੋੜ੍ਹਾ ਜਿਹਾ ਅੱਗੇ ਤੇ ਸੱਜੇ ਹੱਥ ਵੀ ਸਿਵਲ ਹਸਪੀਟਲ ਆ, ਉਹਦੇ ਮੂਹਰੇ ਬਿਲਕੁਲ ਐਨ ਇਹ ਆਪਣਾ ਨਾ ਵੀ ਸ਼ਾਹੀ ਰਬਾਬ ਦੇ ਨਾਲ, ਸ਼ਾਹੀ ਠਾਠ ਦੇ ਨਾਲ ਇਹ ਮਕਬਰੇ ਉੱਥੇ ਵੀ ਅੱਜ ਵੀ ਉਦਾਂ ਹੀ ਖੜੋਤੇ ਆ। ਵੀ ਦੇਖਣ ਵਾਲੀ ਚੀਜ਼ ਆ, ਬਹੁਤ ਵਧੀਆ ਬਾਦਸ਼ਾਹ ਸ਼ਾਹਜਹਾਨ ਨੇ ਇੱਕ ਕਲਾਕ੍ਰਿਤੀ ਪੇਸ਼ ਕੀਤੀ ਹੋਈ ਆ। ਵੀ ਆਪਣਾ ਪੂਰਾ ਜ਼ੋਰ ਉਹਨਾਂ ਨੇ, ਪੂਰਾ ਮਿਹਨਤ ਉਹਨਾਂ ਨੇ ਵੀ ਬਿਲਡਿੰਗਾਂ ਦੇ ਉੱਪਰ ਲਾਇਆ ਸੀਗਾ। ਵੀ ਬਹੁਤ ਵਧੀਆ ਵਧੀਆ ਬਿਲਡਿੰਗਾਂ ਉਹਨਾਂ ਨੇ ਬਣਵਾਈਆਂ ਸੀ।
ਸੋ ਮੱਲੋ, ਆਪਾਂ ਹੁਣ ਵੇਖਣ ਡਏ ਆ ਤਕਰੀਬਨ ਹਾਜੀ ਜਮਾਲ ਉਹਨਾਂ ਦੀ ਜਿਹੜੀ ਆ ਮਕਬਰਾ, ਵੀ ਇਹ ਨਾ ਕਿਸੇ ਮਿੰਨੀ ਤਾਜ ਮਹਿਲ ਤੋਂ ਘੱਟ ਨਹੀਂ ਗਾ। ਵੀ ਕਾਫੀ ਇਹਦਾ ਨਾ ਨਾਂ ਮਿੰਨੀ ਤਾਜ ਮਹਿਲ ਦੇ ਵਿੱਚ ਵੀ ਆਂਦਾ ਵਾ। ਤੇ ਸ਼ਾਹਜਹਾਂ ਨਾ ਵੀ ਤਾਜ ਮਹਿਲ ਜਦੋਂ ਬਣਾਇਆ ਵਾ, ਹਨਾ, ਤੇ ਤਾਜ ਮਹਿਲ ਦੀ ਬਿਲਡਿੰਗ ਦਾ ਕਰਕੇ ਹੀ ਉਹ ਵੀ ਯਾਨੀ ਕਿ ਆਪਣੇ ਆਪ ਨੂੰ ਅਮਰ ਕਰ ਗਏ ਇਸ ਦੁਨੀਆ ਦੇ ਵਿੱਚ। ਵੀ ਤਾਜ ਮਹਿਲ ਦੇ ਵਿੱਚ ਨਾ ਉਸ ਸਮੇਂ ਸਭ ਨਾਲੋਂ ਬੈਸਟ ਕੁਆਲਿਟੀ ਦੇ ਜਿਹੜੇ ਵੀ ਕਾਰਾਗਰੀ ਉਹਦੇ ਵਿੱਚ ਕੀਤੀ ਗਈ ਸੀ, ਬੈਸਟ ਕੁਆਲਿਟੀ ਦੀ ਕਾਰਾਗਰੀ। ਬਈ ਅੱਜ ਵੀ ਉਸ ਬਿਲਡਿੰਗ ਨੂੰ ਜਦੋਂ ਵੇਖਦੇ ਆ ਨਾ, ਅੱਜ ਐਨ ਵੀ ਠਹਿਰ ਜਾਂਦਾ ਬੰਦਾ ਵੇਖ ਕੇ ਉਹਨੂੰ, ਠਠੰਬਰ ਜਾਂਦਾ ਉਦਾਂ ਹੀ, ਹਨਾ। ਵੀ ਅੱਜ ਵੀ ਉਹ ਇੰਨਾ ਸੋਹਣਾ ਯਾਨੀ ਕਿ ਉਹ ਬਿਲਡਿੰਗ। ਇਹ ਮੁਹੰਮਦ ਮੋਮਨ ਦੇ ਜਿਹੜੇ ਸੀਗੇ ਚੇਲੇ ਸੀਗੇ ਤੇ ਉਸ ਟਾਈਮ ਨਾ ਸ਼ਾਹਜਹਾਂ ਨੂੰ ਵੀ ਯਾਨੀ ਕਿ ਬਹੁਤ ਵੱਡੀਆਂ ਬਿਲਡਿੰਗਾਂ ਉਹਨਾਂ ਨੇ, ਸ਼ਾਹਜਹਾਂ ਨੇ ਆਪਣੇ ਰਾਜ ਦੇ ਵਿੱਚ ਬਣਾਈਆਂ। ਤੇ ਅੱਜ ਵੀ 350-400 ਸਾਲ ਬਾਅਦ ਤਕਰੀਬਨ ਅੱਜ ਵੀ ਐਨ ਉਦਾਂ ਦੇ ਹੀ ਆ, ਵੇਖੋ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਬਣਾਏ ਹੋਏ ਆ। ਆਪਾਂ ਪਹਿਲਾਂ ਇੱਧਰ ਦੀ ਜਾ ਆਈਏ। ਦੇਖੋ ਮਤਲਬ ਥੋੜ੍ਹਾ ਥੋੜ੍ਹਾ ਨਾ ਪੇਂਟ ਇਹਦਾ ਵੀ ਯਾਨੀ ਕਿ ਉਖੜ ਗਿਆ ਪੇਂਟ ਥੋੜ੍ਹਾ ਜਿਹਾ ਉਖੜਿਆ ਵਾ ਤੇ ਬਾਅਦ ਵਿੱਚ ਆ ਰਿਪੇਅਰ ਕੀਤੀ ਆ ਨਾਲ ਇਹਦੇ, ਹਨਾ। ਬਈ ਇੰਨੀਆਂ ਸੋਹਣੀਆਂ ਸੋਹਣੀਆਂ ਬਣਾਈਆਂ ਵਾ, ਬਹੁਤ ਵਧੀਆ ਸੋਹਣੇ ਤਰੀਕੇ ਦੇ ਨਾਲ ਇਹਦਾ ਵੀ ਯਾਨੀ ਕਿ ਰੱਖ ਰਖਾਅ ਕੀਤਾ ਗਿਆ ਵਾ। ਤੇ ਜਿਹੜੇ ਕਿਲ੍ਹੇ ਨਾ ਤਕਰੀਬਨ, ਜਿਹੜੇ ਕਿਲ੍ਹੇ ਜਾਂ ਸਰਾਵਾਂ ਜਿਹੜੀਆਂ ਜਲੰਧਰ ਦੇ ਲਾਗੇ ਛਾਗੇ ਆ, ਉਹਨਾਂ ਦੀ ਹਾਲਤ ਬਹੁਤ ਸੋਹਣੀ ਆ ਵੇਖਣ ਨੂੰ, ਉਹਨਾਂ ਦੀ ਹਾਲਤ ਬਹੁਤ ਸੋਹਣੀ ਆ। ਤੇ ਜਿਹੜੇ ਜਿਹੜੇ ਆਸੇ-ਪਾਸੇ ਆ ਜਾਂ ਇੱਧਰ ਸ਼੍ਰੀ ਅੰਮ੍ਰਿਤਸਰ ਸਾਹਿਬ ਲਾ ਲਓ ਜਾਂ ਲੁਧਿਆਣਾ ਲਾ ਲਓ, ਵੀ ਇਹਨਾਂ ਦੀਆਂ ਹਾਲਤਾਂ ਥੋੜ੍ਹੀਆਂ ਜਿਹੀਆਂ ਮਾੜੀਆਂ ਵਾ ਦੇਖਣ ਨੂੰ। ਵੀ ਆਪਾਂ ਨੂੰ ਇਹ ਚਾਹੀਦਾ ਵਾ ਵੀ ਆਪਣੀ ਜਿਹੜੀ ਧਰੋਹਰ ਆ ਨਾ ਆਪਣੀ, ਵੀ ਆਪਣੇ ਕੋਲ ਜਿਹੜਾ ਇਹ ਪੁਰਾਤਨ ਇਤਿਹਾਸ ਆ, ਵੀ ਆਪਾਂ ਇਹਨੂੰ ਸਾਂਭ ਕੇ ਰੱਖੀਏ, ਜ਼ਰੂਰ ਇਹਨੂੰ ਦੇਖੀਏ। ਹੁਣ ਤਾਂ ਚਲੋ ਗਰਮੀਆਂ ਆ, ਮੌਸਮ ਜਦੋਂ ਵੀ ਠੀਕ ਹੋ ਗਿਆ, ਜਦੋਂ ਮੌਸਮ ਠੀਕ ਹੋ ਗਿਆ ਤੇ ਇੱਕ ਵਾਰੀ ਨਾ ਵੇਖਣ ਜ਼ਰੂਰ ਆਉਣਾ ਆ। ਇਹ ਨਕੋਦਰ ਦੇ ਵਿੱਚ ਆ ਤੇ ਦੋ ਦਰਗਾਹਾਂ ਵਾ ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾਈਆਂ ਵਾ ਤੇ ਬਹੁਤ ਤੇ ਪੁਰਾਤਨ ਚੀਜ਼ਾਂ ਨੂੰ ਯਾਦ ਕਰਾਉਂਦੀਆਂ ਵਾ ਇਹ। ਸੋ ਮਤਲਬ ਇੱਕ ਨਾ ਇਸ ਮਕਬਰੇ ਦੇ ਨਾਲ, ਹਨਾ, ਪਿਛਲੇ ਬੰਨੇ ਇੱਕ ਹੋਰ ਹੈ ਜਗ੍ਹਾ, ਪਿਛਲੇ ਬੰਨੇ ਇੱਕ ਹੋਰ ਕਬਰ ਬਣਾਈ ਹੋਈ ਆ। ਆਹ ਵੇਖੋ, ਵੀ ਇਤਿਹਾਸ ਦੇ ਵਿੱਚ ਆਉਂਦਾ ਆ ਵੀ ਇਹ ਜਿਹੜੀ ਕਬਰ ਆ ਨਾ, ਇੱਕ ਚੋਰ ਦੀ ਕਬਰ ਆ। ਵੀ ਜਦੋਂ ਵੀ ਉਹ ਚੋਰੀ ਕਰਕੇ ਦੌੜਦਾ ਸੀਗਾ ਨਾ, ਤੇ ਉਹ ਅੰਨ੍ਹਾ ਹੋ ਜਾਂਦਾ ਸੀਗਾ ਨਾਲ, ਹੈ ਨਾ। ਤੇ ਇਸੇ ਕਰਕੇ ਫਿਰ ਹਾਜੀ ਜਮਾਲ ਦੇ ਮਕਬਰੇ ਦੇ ਬਾਹਰਲੇ ਬੰਨੇ ਵੀ ਇਹਦੀ ਇਹ ਕਬਰ ਬਣਾ ਦਿੱਤੀ ਗਈ। ਵੀ ਇਹ ਮਕਬਰੇ ਦੇ ਵਿੱਚ ਨਾ ਪਹਿਲਾਂ ਬਹੁਤ ਜ਼ਿਆਦਾ ਯਾਨੀ ਕਿ ਧਨ ਦੌਲਤ, ਇੱਦਾਂ ਦੀਆਂ ਚੀਜ਼ਾਂ ਵੀ ਕੀਮਤੀ ਚੀਜ਼ਾਂ ਪਈਆਂ ਹੁੰਦੀਆਂ ਸੀ। ਕਹਿਣ ਦਾ ਭਾਵ ਧਨ ਦੌਲਤ ਆ ਕੀ ਬਈ ਕੀਮਤੀ ਚੀਜ਼ਾਂ ਪਈਆਂ ਹੁੰਦੀਆਂ ਸੀਗੀਆਂ। ਵੀ ਉਹ ਜਦੋਂ ਚੱਕ ਕੇ ਦੌੜਦੇ ਸੀ, ਚੋਰ ਦੌੜਦਾ ਸੀ ਤੇ ਉਹ ਅੰਨ੍ਹਾ ਹੋ ਜਾਂਦਾ ਸੀ ਬਾਹਰ ਨਿਕਲਦੇ। ਤੇ ਫਿਰ ਉਹ ਇੱਥੇ ਇੱਧਰਲੇ ਬੰਨੇ ਬਹਿ ਕੇ ਵੀ ਯਾਨੀ ਕਿ ਉਹ ਇੱਥੇ ਸੇਵਾ ਕਰਨ ਲੱਗ ਪਿਆ। ਤੇ ਫਿਰ ਉਹ ਜਦੋਂ ਮਰਿਆ ਤੇ ਉਹਦੀ ਮਜ਼ਾਰ ਵੀ ਬਾਹਰਲੇ ਬੰਨੇ ਉਹਦੀ ਜਗ੍ਹਾ ਬਣਾ ਤੀ। ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਵਾਂ ਸਾਰਿਆਂ ਦੇ ਚਰਨਾਂ ਦੇ ਵਿੱਚ ਵੀ ਆਹ ਜਿੱਦਾਂ ਨਾ ਨਾਂ ਲਿਖੇ ਆ ਆਪਣੇ ਆਪਣੇ, ਹੈ ਨਾ, ਵੀ ਆਪਾਂ ਆਪਣੀ ਪੁਰਾਤਨ ਜਿਹੜੀ ਬਿਲਡਿੰਗ ਆ, ਪੁਰਾਤਨ ਵਿਰਸੇ ਨੂੰ, ਆਪਾਂ ਪੁਰਾਣੇ ਇਤਿਹਾਸ ਨੂੰ ਸਾਂਭ ਕੇ ਰੱਖੀਏ, ਵੀ ਇੱਦਾਂ ਆਪਾਂ ਖਰਾਬ ਨਾ ਕਰੀਏ, ਵੀ ਕੋਈ ਐਸਾ ਆਪਾਂ ਕੰਮ ਕਰ ਜਾਈਏ ਵੀ ਜਿਹਦੇ ਨਾਲ ਉਦਾਂ ਹੀ ਸਾਡਾ ਨਾਂ ਬੜਾ ਰੋਸ਼ਨ ਹੋ ਜਾਵੇ, ਹੈ ਨਾ। ਵੀ ਇੱਦਾਂ ਆਹ ਨਾਂ ਲਿਖ ਲਿਖ ਕੇ, ਕੰਧਾਂ ਖਰਾਬ ਕਰ ਕਰਕੇ ਆਪਾਂ ਨੂੰ ਇਹਦਾ ਕੋਈ ਫਾਇਦਾ ਨਹੀਂ ਗਾ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਗੁਰੇਜ਼ ਕਰੋ ਵੀ ਬਿਲਡਿੰਗ ਨੂੰ ਆਪਾਂ ਸਾਂਭ ਕੇ ਰੱਖਣਾ ਵਾ, ਹੈ ਨਾ, ਇਹਨੂੰ ਖਰਾਬ ਨਹੀਂ ਕਰਨਾ। ਅੱਗੇ ਐਤਵਾਰ ਨੂੰ ਇਹਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਅੰਦਰੋਂ, ਹੈ ਨਾ, ਇਹ ਦਰਗਾਹਾਂ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਆ ਤੇ ਆਪਾਂ ਇਹਨੂੰ ਨਾ ਅੰਦਰੋਂ ਵੀ ਆਪਾਂ ਦਰਸ਼ਨ ਕਰਾਉਂਦੇ ਆ ਸਾਰਿਆਂ ਨੂੰ ਵੀ ਅੰਦਰੋਂ ਕਿੱਦਾਂ। ਆਹ ਦੇਖੋ, ਆਹ ਪੌੜੀ ਜਾਂਦੀ ਉੱਪਰ ਨੂੰ, ਆਹ ਵਾਲੀ ਇੱਕ ਪੌੜੀ ਇੱਧਰ ਦੀ ਤੇ ਇੱਕ ਪੌੜੀ ਉੱਧਰ ਦੀ ਹੋਣੀ ਚਾਹੀਦੀ ਆ, ਹੈ ਨਾ। ਵੀ ਇਹ ਪੌੜੀ ਇਹਦੇ ਉੱਪਰ ਜਾਣ ਨੂੰ ਰੱਖੀ ਹੋਈ ਆ, ਹੈ ਨਾ। ਤੇ ਅੰਦਰ ਵੀ ਇਹਦੇ ਮਜ਼ਾਰਾਂ ਆ, ਤੇ ਆਪਾਂ ਤੁਹਾਨੂੰ ਮਜ਼ਾਰਾਂ ਦੇ ਵੀ ਅੰਦਰੋਂ ਨਾ ਦਰਸ਼ਨ ਕਰਾਉਂਦੇ ਆ, ਆ ਜਾਓ। ਜੈ ਜੈਕਾਰ। ਅੱਛਾ, ਅੰਦਰ ਮਤਲਬ, ਹਾਂ, ਇਹ ਇੱਕ ਮਜ਼ਾਰ ਨਹੀਂ ਗੀ, ਇਹ ਮਜ਼ਾਰਾਂ ਹੈਗੀਆਂ ਆ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਇਹ ਛੇ ਮਜ਼ਾਰਾਂ ਆ। ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਵਾਂ ਵੀ ਹੁਣ ਤੁਸੀਂ ਦੇਖਦੇ ਹੋਣੇ ਆ ਵੀ ਇੱਕ ਸਿੱਧੀ ਸਪਾਟ ਆ ਇੱਦਾਂ, ਤੇ ਇੱਕ ਦੇ ਉੱਪਰ ਇੱਦਾਂ ਵੀ ਯਾਨੀ ਕਿ ਉੱਚਾ ਉੱਚਾ ਕੀਤਾ ਹੋਇਆ ਵਾ, ਹੈ ਨਾ। ਹੁਣ ਇਹਦੇ ਇਤਿਹਾਸ ਬਾਰੇ ਤਾਂ ਬਾਹਲਾ ਪਤਾ ਨਹੀਂਗਾ, ਹੈ ਨਾ। ਵੀ ਇਹ ਜ਼ਰੂਰ ਹੈਗਾ ਆ ਵੀ ਇਹ ਕਿਸੇ ਮੇਲ ਦੀ ਆ, ਬੰਦੇ ਦੀ ਆ, ਤੇ ਆਹ ਫੀਮੇਲ ਦੀ ਹੋ ਸਕਦੀ ਆ ਮਜ਼ਾਰ, ਵੀ ਜਿਹੜੀ ਸਿੱਧੀ ਆ। ਨਹੀਂ ਤਾਂ ਨਾ ਉਹ ਉੱਪਰੋਂ ਚੱਕਿਆ ਹੁੰਦਾ ਤੇ ਇਹਦੇ ਵਿੱਚ ਇੱਕ ਫੱਟੀ ਬਣਾਈ ਹੁੰਦੀ ਆ, ਫੱਟੀ, ਜਿੱਦਾਂ ਫੱਟੀ ਤੇ ਲਿਖੀਦਾ ਨਾ ਆਪਾਂ, ਵੀ ਉਹ ਫੱਟੀ ਬਣਾਈ ਹੁੰਦੀ ਆ। ਉਹ ਜਿਹੜੀ ਫੱਟੀ ਵਾਲੀ ਕਬਰ ਆ, ਉਹ ਤਕਰੀਬਨ ਕਿਸੇ ਫੀਮੇਲ ਦੀ ਹੁੰਦੀ ਆ, ਤੇ ਜਿਹੜੀ ਗੱਭੋਂ ਇੱਦਾਂ ਤਾਂਹ ਚੱਕੀ ਹੋਵੇ, ਜਿਹਦਾ ਉੱਪਰ ਇੱਦਾਂ ਬਣਿਆ ਹੋਵੇ ਇੱਦਾਂ, ਜਿਹਦਾ ਯਾਨੀ ਕਿ ਆਹ ਚੀਜ਼ ਬਣੀ ਹੋਵੇ ਉੱਪਰੋਂ, ਉਹ ਮੇਲ ਦੀ ਹੁੰਦੀ ਹੈ, ਹੈ ਨਾ? ਤੇ ਹੁਣ ਇਹਨਾਂ ਬਾਰੇ ਜ਼ਿਆਦਾ ਪਤਾ ਨਹੀਂਗਾ। ਇਹਦੇ ਬਾਹਰ ਉਰਦੂ ਦੇ ਵਿੱਚ ਕੁਝ ਲਿਖਿਆ ਆ ਵੀ ਜ਼ਿਆਦਾ ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈ ਨਹੀਂ ਗੀ। ਤੇ ਇੱਕ ਉਹ ਛੋਟੀ ਮਜ਼ਾਰ ਵੀ ਆ, ਤੇ ਇਹਦੇ ਉੱਪਰ ਵੀ ਦੇਖਿਓ ਕਿੰਨਾ ਸੋਹਣਾ ਯਾਨੀ ਕਿ ਇਹਨੂੰ ਬਣਾਇਆ ਗਿਆ ਵਿੱਚੋਂ। ਤਾਂਹ ਨੂੰ ਮਾਰਿਓ ਕੈਮਰਾ, ਹੈ ਨਾ? ਅੰਦਰ ਵੇਖੋ ਜਿੱਦਾਂ ਆਵਾਜ਼ ਨਾ, ਜਿੱਦਾਂ ਸਾਊਂਡ ਬਹੁਤ ਈਕੋ ਛੱਡਿਆ ਹੁੰਦਾ ਨਾ, ਵੀ ਇਦਾਂ ਦਾ ਬਿਲਡਿੰਗ ਬਣਾਉਂਦੇ ਹੁੰਦੇ ਸੀਗੇ। ਤੇ ਅੰਦਰੋਂ ਐਨ ਠੰਡਾ ਵਾ ਬਿਲਕੁਲ। ਵੀ ਬਾਹਰ ਇਸ ਟਾਈਮ ਤਕਰੀਬਨ 40-42 ਡਿਗਰੀ ਹੈਗੀ ਆ ਤੇ ਅੰਦਰ ਬਿਲਕੁਲ ਠੰਡਾ ਵਾ। ਤੇ ਆਹ ਦੇਖਿਓ, ਇਹਦੇ ਉੱਪਰ ਵੀ ਨਾ, ਪੱਟੇ ਦੇ ਉੱਪਰ, ਆਹ ਪੱਟੇ ਦੇ ਉੱਪਰ ਵੀ ਉਰਦੂ ਦੇ ਵਿੱਚ ਜਾਂ ਫਾਰਸੀ ਦੇ ਵਿੱਚ ਕੁਝ ਲਿਖਿਆ ਗਿਆ ਵਾ ਇਹ ਸਾਰੇ। ਵੀ ਹੁਣ ਆਪਣਾ ਤਾਂ ਅੰਗਰੇਜ਼ੀ ਦੇ ਵਿੱਚ ਹੀ ਹੱਥ ਤੰਗ ਵਾ ਤੇ ਆਪਾਂ ਇਹ ਜਿਹੜੀ ਆ ਲੈਂਗੁਏਜ ਇਹ ਨਹੀਂ ਪੜ੍ਹ ਸਕਦੇ ਆਪਾਂ। ਤੇ ਇਹਦੇ ਬਾਰੇ ਫੇਰ ਕਿਤੇ ਮੌਕਾ ਮਿਲਿਆ ਤਾਂ ਆਪਾਂ ਜ਼ਰੂਰ ਆਹ ਕਬਰਾਂ ਦੇ ਬਾਰੇ ਗੱਲ ਕਰਾਂਗੇ ਵੀ ਇਹ ਕਿਹਦੀ ਕਿਹਦੀ ਆ। ਦਾਰਾ ਸ਼ਿਕੋਹ ਸੀਗੇ ਫਾਰਸੀ ਦੇ ਬਹੁਤ ਵਧੀਆ ਕਾਲ ਸੀਗਾ।
ਵਿਦਵਾਨ। ਉਹਨਾਂ ਨੇ ਨਾ ਇਸ ਕਾਲ ਦੇ ਵਿੱਚ ਵੀ ਯਾਨੀ ਕਿ ਇੰਨੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਬਣਾਈਆਂ ਭਾਰਤ ਦੇ ਵਿੱਚ, ਹੈ ਨਾ?
ਸ਼ਾਹਜਹਾਨ ਦਾ, ਜਦੋਂ ਗੀਤਾ, ਰਮਾਇਣ, ਭਗਵਦ ਗੀਤਾ, ਰਮਾਇਣ ਤੇ ਵਸ਼ਿਸ਼ਟ, ਯਾਨੀ ਕਿ ਨਾ ਸੰਸਕ੍ਰਿਤ ਤੋਂ ਫਾਰਸੀ ਦੇ ਸੀਗਾ ਇਸ ਕਾਲ ਦੇ ਵਿੱਚ ਤੇ, ਹੈ ਨਾ?
ਲਾਹੌਰ ਤੋਂ ਲੈ ਕੇ, ਲਾਹੌਰ ਤੋਂ ਲੈ ਕੇ ਤਕਰੀਬਨ ਦਿੱਲੀ ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਵੀ
ਸੋ ਮਤਲਬ ਜਿਨ੍ਹਾਂ ਨੇ ਵੀ ਹੁਣ ਤੱਕ ਵੀਡੀਓ ਦੇਖੀ ਆ, ਬਹੁਤ ਬਹੁਤ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਜਿਹੜੇ ਨਵੇਂ ਜੁੜਦੇ ਆ, ਉਹ ਜ਼ਰੂਰ ਸਬਸਕ੍ਰਾਈਬਰ ਕਰਿਓ, ਤੇ ਜਿਹੜੇ ਪੁਰਾਣੇ ਆ, ਉਹ ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ ਸਾਰੇ ਬੰਨੇ, ਹੈ ਨਾ? ਵੀ ਹੁਣ ਗਰਮੀ ਆ, ਵੀ ਜਦੋਂ ਵੀ ਮੌਕਾ ਮਿਲਿਆ ਤੇ ਇਹ ਬਿਲਡਿੰਗ ਨੂੰ ਆਪਾਂ ਵੇਖਣ ਜ਼ਰੂਰ ਆਉਣਾ ਆ। ਠੀਕ ਆ ਜੀ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ ਤੇ Bhatti wadala ਯੂਟਿਊਬ ਚੈਨਲ ਦੇ ਨਾਲ ਜੁੜੇ ਰਹੋ।